ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi channel ਆਉਣ ਤੇ ਅਸੀਂ ਆਨੰਦ ਤੇ ਤੁਹਾਡਾ ਸਵਾਗਤ ਕਰਦੇ ਹਾਂ। ਵਿਰਸਾ ਸੰਭਾਲ ਕੇ ਰੱਖਣ ਦੀ ਅਸੀਂ ਬਹੁਤ ਕੋਸ਼ਿਸ਼ ਕਰੀ ਹੈ ਅਤੇ ਕਾਮਯਾਬ ਵੀ ਹੋਏ ਹਾਂ। ਇਹ ਕਾਮਯਾਬੀ ਤੁਸੀਂ ਦਿੱਤੀ ਹੈ, ਕਿਉਂਕਿ ਰੋਜ਼ ਤੁਸੀਂ ਦੇਖਦੇ ਹੋ ਅਤੇ ਵਧੀਆ ਵਧੀਆ ਸਾਨੂੰ ਕਮੈਂਟ ਲਿਖਦੇ ਹੋ ਅਤੇ ਸਾਨੂੰ ਵਧੀਆ ਲੱਗਦਾ ਹੈ ਨਾ, ਅਤੇ ਅਸੀਂ ਵੀ ਤੁਹਾਡੇ ਲਈ ਫਿਰ ਨਵੇਂ ਤੋਂ ਨਵਾਂ ਗੀਤ ਤਿਆਰ ਕਰਦੇ ਹਾਂ। ਅਤੇ ਸਾਡੇ ਵਿਰਸੇ ਨੂੰ ਸੰਭਾਲਣ ਲਈ ਸਾਰੀਆਂ ਭੈਣਾਂ ਦਾ ਧੰਨਵਾਦ ਹੈ, ਸੁਣਨ ਵਾਲਿਆਂ ਦਾ ਅਤੇ ਗੀਤ ਪਾਉਣ ਵਾਲਿਆਂ ਦਾ। ਵਿਰਸਾ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਦੀ ਉਸ ਜਗ੍ਹਾ ਨੂੰ ਦਰਸਾਉਂਦਾ ਹੈ ਜਿਸ ਦੇ ਕਰਕੇ ਲੋਕਾਂ ਦੀ ਪਹਿਚਾਣ ਹੁੰਦੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ ਅਤੇ ਉਹ ਸਦਾ ਸਰਦਾਰੀ ਕਰਦੀਆਂ ਨੇ। ਇਹੋ ਜਿਹੀ ਕੌਮ ਹੈ ਸਾਡੇ ਪੰਜਾਬੀਆਂ ਦੀ। ਔਰ ਵਿਰਸਾ ਜੋ ਸਾਡੇ ਦਿਲਾਂ ਵਿੱਚ ਹੀ ਨਹੀਂ, ਸਾਡੀਆਂ ਰੂਹਾਂ ਦੇ ਵਿੱਚ ਸਮਾਇਆ ਹੋਇਆ। ਅਤੇ ਆਓ ਫਿਰ ਦੱਸੀਏ ਇਹ ਗੀਤ ਅਤੇ ਵਿਰਸੇ ਬਾਰੇ ਕੀ ਕਹਿੰਦਾ, ਸੁਣੋ ਤੁਸੀਂ ਇਹ ਗੀਤ ਨੂੰ ਅਤੇ ਲਾਈਏ ਰੌਣਕਾਂ। ਅਤੇ ਜਿਹੜਾ ਮੈਂ ਨੁਕਤਾ ਪਾਊਂ, ਨੋਟ ਕਰ ਲਿਓ ਤੁਸੀਂ ਪਹਿਲਾਂ, ਉਹ ਨੁਕਤਾ ਪਹਿਲੀ ਵਾਰੀ ਅੱਜ ਪਾ ਰਹੀ ਹਾਂ ਮੈਂ। ਬਈ ਜਿਵੇਂ ਬਸ ਮਾਲੋ ਮਾਲ ਹੋ ਜਾਓਗੇ। ਪੰਡਤਾਂ ਕੋਲੇ ਪੁੱਛਣ ਜਾਂਦੇ ਹੋ ਨਾ, ਕੇਵਲ ਇੱਕ ਦਿਨ ਹੀ ਇਹ ਉਪਾਅ ਕਰਨਾ ਅਤੇ ਕਹਿੰਦੇ ਕਰੋੜਾਂ ਦੇ ਮਾਲਕ ਬਣ ਜਾਓਗੇ, ਪੈਸਾ ਖੜ੍ਹਨ ਲੱਗ ਜੂ ਘਰੇ। ਅਤੇ ਬਹੁਤ ਹੀ ਸੰਤ ਪ੍ਰੇਮਾਨੰਦ ਜੀ ਨੇ ਦੱਸਿਆ, ਪਹੁੰਚੇ ਹੋਏ ਸੰਤ ਨੇ। ਅਤੇ ਪੰਡਤਾਂ ਕੋਲੇ ਜਾਂਦੇ ਪੁੱਛੋ ਤਾਂ ਫਰੀ 'ਚ ਹੀ ਦੱਸਦੇ ਨੇ ਆਪਾਂ ਨੂੰ, ਮੈਂ ਤੁਹਾਡੇ ਕੋਲੇ ਪਹੁੰਚਾ ਦਿੰਦੇ ਹਾਂ, ਹੈ ਨਾ। ਕਰਕੇ ਦੇਖਣਾ ਤੁਹਾਡੀ ਆਪਣੀ ਮਰਜ਼ੀ ਹੈ, ਹੈ ਨਾ। ਅਤੇ ਪਰਮਾਤਮਾ ਭਲੀ ਕਰੂਗਾ। ਇਹ ਗੀਤ ਤੋਂ ਬਾਅਦ ਪਾਉਂਗੀ। ਹੁਣ ਸੁਣੋ ਤੁਸੀਂ ਇਹ ਗੀਤ ਸਾਡੇ ਵਿਰਸੇ ਬਾਰੇ ਕੀ ਕਹਿੰਦਾ ਹੈ ਨਾ। ਉਹੀ ਗੀਤ ਜਿਹੜਾ ਜੋ ਸਾਡੇ ਸਮਾਜ 'ਚ ਬਣ ਰਿਹਾ ਗੀਤ ਉਹੀ ਨੇ ਇਹ ਸਾਰੇ, ਹੈ ਨਾ। ਅਤੇ ਲੋ ਮਾਣੋ ਇਸ ਗੀਤ ਦਾ ਆਨੰਦ। ਆਓ ਫਿਰ ਲਾਈਏ ਰੌਣਕਾਂ, ਹੈਂ। ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ, ਫੁੱਲਾਂ ਦੀ ਜੜਤ ਜੜਾ ਦੇ ਬਾਬੂ ਬਣ ਕੇ ਜੀ, ਕਦੇ ਆਵੋਂਗੇ, ਕਦੇ ਆਵੋਂਗੇ ਰੇਲਾਂ ਤੇ ਚੜ੍ਹ ਕੇ ਜੀ, ਕਦੇ ਆਵੋਂਗੇ। ਜੀ ਸੁਪਨਾ ਆਇਆ ਸੀ, ਸੁਪਨਾ ਆਇਆ ਸੀ ਵੱਡੇ ਜੇ ਤੜਕੇ ਜੀ, ਤੁਸੀਂ ਆਉਂਦੇ ਹੋ, ਤੁਸੀਂ ਆਉਂਦੇ ਹੋ ਰੇਲਾਂ ਤੇ ਚੜ੍ਹ ਕੇ ਜੀ, ਤੁਸੀਂ ਆਉਂਦੇ ਹੋ।
ਰੇਲੋਂ ਉਤਰੇ ਦਾ ਚੀਰਾ ਜੀ ਚਮਕੇ ਜੀ, ਘੋੜੇ ਚੜ੍ਹਦੇ ਦਾ, ਘੋੜੇ ਚੜ੍ਹਦੇ ਦਾ ਮੁਖੜਾ ਜੀ ਦਮਕੇ ਜੀ, ਮੈਲੀਂ ਵੜਦੇ ਦਾ, ਮੈਲੀਂ ਵੜਦੇ ਦਾ ਘੋੜਾ ਜੀ ਹਿਣਕੇ ਜੀ, ਮੈਲੀਂ ਵੜਦੇ ਦਾ। ਅੰਦਰ ਵੜਦੇ ਦਾ ਜੋੜਾ ਜੀ ਜਰੀਕੇ ਜੀ, ਅੰਦਰ ਵੜਦੇ ਦਾ, ਅੰਦਰ ਵੜਦੇ ਦਾ ਜੋੜਾ ਜੀ ਜਰੀਕੇ ਜੀ, ਤੁਸੀਂ ਬਹਿ ਜਾਇਓ, ਤੁਸੀਂ ਬਹਿ ਜਾਇਓ ਪਲੰਘਾਂ ਤੇ ਚੜ੍ਹ ਕੇ ਜੀ, ਮੈਂ ਵੀ ਲੈ ਆਵਾਂ, ਮੈਂ ਵੀ ਲੈ ਆਵਾਂ ਸ਼ਰਬਤ ਕਰੀ ਕੇ ਜੀ, ਮੈਂ ਵੀ ਲੈ ਆਵਾਂ। ਤੁਸੀਂ ਪੀ ਲੈਣਾ ਛੰਨਾ ਜੀ ਫੜ ਕੇ ਜੀ, ਤੁਸੀਂ ਪੀ ਲੈਣਾ, ਤੁਸੀਂ ਪੀ ਲੈਣਾ ਛੰਨਾ ਜੀ ਫੜ ਕੇ ਜੀ, ਗੱਲਾਂ ਕਰੀਏ ਜੀ, ਗੱਲਾਂ ਕਰੀਏ ਜੀ ਕੋਠੇ ਤੇ ਚੜ੍ਹ ਕੇ ਜੀ, ਗੱਲਾਂ ਕਰੀਏ ਜੀ। ਕਦੇ ਲੜੀਏ ਨਾ ਦੋਵੇਂ ਹੱਥ ਕਰੀ ਕੇ ਜੀ, ਕਦੇ ਲੜੀਏ ਨਾ, ਕਦੇ ਲੜੀਏ ਨਾ ਦੋਵੇਂ ਹੱਥ ਕਰੀ ਕੇ ਜੀ, ਕਦੇ ਲੜੀਏ ਨਾ। ਚੁੱਪ ਰਹੀਏ ਸਰੀਕੇ ਤੋਂ ਡਰੀ ਕੇ ਜੀ, ਚੁੱਪ ਰਹੀਏ ਜੀ, ਚੁੱਪ ਰਹੀਏ ਸਰੀਕੇ ਤੋਂ ਡਰੀ ਕੇ ਜੀ, ਭਰਈਏ ਜੀ। ਕੁਝ ਕਹਿਣਾ ਤਾਂ ਕਹਿ ਲੋ ਅੰਦਰ ਵੜ ਕੇ ਜੀ, ਕੁਝ ਕਹਿਣਾ ਤਾਂ, ਕੁਝ ਕਹਿਣਾ ਤਾਂ ਕਹਿ ਲੋ ਅੰਦਰ ਵੜ ਕੇ ਜੀ। ਸਾਨੂੰ ਛੱਡਿਓ ਨਾ, ਸਾਨੂੰ ਛੱਡਿਓ ਨਾ ਬੇਦਾਵੇ ਕਰੀ ਕੇ ਜੀ, ਸਾਨੂੰ ਛੱਡਿਓ ਨਾ ਜੀ। ਮੈਨੂੰ ਇਉਂ ਲੱਗਦਾ ਤੁਸੀਂ ਆਇਓ ਮਾਂ ਨਾਲ ਲੜ ਕੇ ਜੀ, ਮੈਨੂੰ ਇਉਂ ਲੱਗਦਾ ਤੁਸੀਂ ਆਏ ਹੋ ਮਾਂ ਨਾਲ ਲੜ ਕੇ ਜੀ। ਮੈਂ ਵੀ ਰਾਜੀ ਆਂ, ਮੈਂ ਵੀ ਰਾਜੀ ਆਂ ਇਹ ਗੱਲ ਕਰੀ ਕੇ। ਜੰਮੂ ਦਿਆ ਵੇ ਨੌਕਰਾ। ਲਓ ਜੀ, ਗੀਤ ਹੋਇਆ ਪੂਰਾ। ਇਹ ਇੱਕ ਫੌਜੀ ਵੀਰ ਦਾ ਗੀਤ ਆ, ਉਹ ਨੌਕਰੀ 'ਤੇ ਗਿਆ ਹੋਇਆ, ਫਿਰ ਘਰ ਵਾਲੀ ਉਡੀਕਦੀ ਹੈ ਨਾ। ਫਿਰ ਤੁਸੀਂ ਸਾਰਾ ਗੀਤ ਸੁਣ ਹੀ ਲਿਆ ਹੈ ਨਾ, ਅਤੇ ਉਮੀਦ ਆ ਤੁਹਾਨੂੰ ਇਹ ਗੀਤ ਬਹੁਤ ਪਸੰਦ ਆਇਆ ਹੋਊਗਾ, ਹੈ ਨਾ। ਅਤੇ ਆ ਜਾਓ ਫਿਰ ਹੁਣ ਆਪਾਂ ਨੁਕਤੇ ਵੱਲ। ਇਹ ਨੁਕਤਾ ਜਿਵੇਂ ਕਿਸੇ ਪੰਡਤਾਂ ਤੋਂ ਆਪਾਂ ਪੁੱਛਣ ਵਗ ਜਾਂਦੇ ਹਾਂ, ਹੈ ਨਾ, ਬਈ ਸਾਡੇ ਘਰੇ ਵਾਧਾ ਹੋਵੇ ਸੰਪਤੀ 'ਚ, ਹੈ ਨਾ, ਤਾਂ ਪਤਾ ਵੀ ਇਹ ਪ੍ਰੇਮਾਨੰਦ ਮਹਾਰਾਜ ਨੇ ਦੱਸਿਆ, ਬਹੁਤ ਪਹੁੰਚੇ ਹੋਏ ਸੰਤ ਨੇ। ਮੈਂ ਹਰ ਕਿਸੇ ਨੂੰ ਨਹੀਂ ਸੁਣਦੀ, ਮੈਨੂੰ ਜਿਹੜਾ ਪੱਕਾ ਪਤਾ ਹੁੰਦਾ ਫਿਰ ਮੈਂ ਉਹਨਾਂ ਤੋਂ ਹੀ ਸੁਣਦੀ ਹਾਂ, ਨਾ ਮੈਂ ਕਿਸੇ ਪੰਡਤਾਂ ਕੋਲ ਜਾਵਾਂ, ਬਸ ਸੰਤਾਂ ਮਹਾਤਮਾ ਦੀਆਂ ਗੱਲਾਂ ਹੀ ਮੈਂ ਸੁਣਦੀ ਹਾਂ, ਉਹੀ ਤੁਹਾਡੇ ਕੋਲ ਪਹੁੰਚਾਉਂਦੀ ਹਾਂ ਅਤੇ ਜਾਂ ਮੈਂ ਗ੍ਰੰਥ ਪੜ੍ਹਦੀ ਹਾਂ, ਤੁਹਾਨੂੰ ਹਰ ਵਾਰੀ ਦੱਸਦੀ ਹਾਂ ਮੈਂ, ਹੈਂ। ਤਾਂ ਤੁਸੀਂ ਪਤਾ ਕੀ ਕਰਨਾ ਫਿਰ, ਸਿਰਫ ਇੱਕ ਵੀਰਵਾਰ, ਜ਼ਿਆਦਾ ਵਾਰੀ ਵੀ ਕਰਨ ਦੀ ਲੋੜ ਨਹੀਂ। ਕੀ ਕਰਨਾ ਤੁਸੀਂ ਲਿਖ ਲਓ ਬਈ ਹੁਣ, ਫਿਰ ਵਾਰੀ ਵਾਰੀ ਨਾ ਪੁੱਛਿਓ। ਅੱਜ ਭਿੱਖੀ ਪਿੰਡ ਤੋਂ ਇੱਕ ਭੈਣ ਮੈਨੂੰ, ਮੈਂ ਕਾਲੇ ਵਾਲਾਂ ਬਾਰੇ ਦੱਸਿਆ, ਮੈਨੂੰ ਹੋਰ ਹੀ ਕੁਛ ਪੁੱਛ ਰਹੀ ਸੀ। ਮੈਂ ਤੁਸੀਂ ਗਲਤ ਸੁਣ ਲਿਆ, ਦੁਬਾਰਾ ਵੀਡੀਓ ਖੋਲ੍ਹ ਲਓ। ਅਤੇ ਹੁਣ ਤੁਸੀਂ ਲਿਖ ਲਓ ਧਿਆਨ ਨਾਲ ਕੀ ਕਰਨਾ ਤੁਸੀਂ। ਪੀਸੀ ਹੋਈ ਇੱਕ ਚੁਟਕੀ ਹਲਦੀ ਜਿਹੜੀ ਤੁਹਾਡੇ ਘਰੇ ਹੈਗੀ, ਪਰ ਜੇ ਨਾ ਗੱਲ ਗੰਢੀਆਂ ਵਾਲੀ ਹਲਦੀ ਹੋਵੇ ਉਹ ਪੀਸ ਕੇ ਰੱਖੋ। ਜੇ ਤੁਹਾਡੇ ਘਰੇ ਗੰਢੀਆਂ ਵਾਲੀ ਹਲਦੀ ਹੋਊ ਤਾਂ ਵੀ ਬਰਕਤ ਆਊ। ਅੱਗੇ ਆਪਾਂ ਉਹੀ ਕਰਦੇ ਸੀ, ਹੁਣ ਤਾਂ ਪੀਸੀਆਂ ਹੋਈਆਂ ਹਲਦੀਆਂ ਦੇ ਵਿੱਚ ਵੀ ਮਿਲਾਵਟਾਂ ਨੇ, ਲਿਆ ਕੇ ਪੀਸ ਕੇ ਰੱਖ ਲਿਓ ਘਰੇ ਗੱਠੀਆਂ ਵਾਲੀ ਹਲਦੀ ਹੈ ਨਾ। ਤਾਂ ਇੱਕ ਚੁਟਕੀ ਉਹ ਮਿੱਟੀ ਦਾ ਦੀਵਾ ਲੈ ਲਿਆ, ਆਪਾਂ ਜਿਹੜੇ ਲਿਆਉਂਦੇ ਹਾਂ ਮਿੱਟੀ ਦੇ ਦੀਵੇ ਬਣੇ ਬਣਾਏ, ਹੈ ਨਾ, ਉਹਦੇ ਵਿੱਚ ਉਹ ਤੁਸੀਂ ਇੱਕ ਚੁਟਕੀ ਹਲਦੀ ਦੀ ਪਾ ਲਈ ਤਾਂ ਦੋ ਲੌਂਗ ਪਾ ਦਿਓ। ਕਿੰਨੇ ਲੌਂਗ ਪਾਉਣੇ ਨੇ? ਦੋ। ਹਲਦੀ ਚੁਟਕੀ ਇੱਕ, ਦੇਸੀ ਘਿਓ, ਆਪਾਂ ਜੋ ਦੇਸੀ ਘਿਓ ਦੀ ਲਾਉਂਦੇ ਹਾਂ, ਅਤੇ ਫੁੱਲ ਬੱਤੀ, ਜਿਵੇਂ ਖੜੀ ਬੱਤੀ ਤਾਂ ਆਪ ਲੰਬੀ ਬੱਤੀ ਪਾਉਂਦੇ ਹਾਂ, ਖੜੀ ਬੱਤੀ ਜਿਵੇਂ ਆਪਾਂ ਰੋਜ਼ ਜੋਤ ਜਗਾਉਂਦੇ ਹਾਂ, ਖੜੀ ਬੱਤੀ ਪਾ ਕੇ ਫੁੱਲ ਬੱਤੀ ਅਤੇ ਉਹ ਲਾ ਕੇ ਫਿਰ ਤੁਸੀਂ ਤੁਲਸੀ ਜਿਹਦੇ ਘਰੇ ਆ, ਤੁਲਸੀ ਦੇ ਗਮਲੇ ਦੇ ਕੋਲੇ ਉੱਥੇ ਲਕਸ਼ਮੀ ਮਾਤਾ ਦਾ ਅਤੇ ਵਿਸ਼ਨੂੰ ਭਗਵਾਨ ਦਾ ਧਿਆਨ ਧਰ ਕੇ ਉਹ ਤੁਸੀਂ ਲਾ ਦਿਓ ਉੱਥੇ ਜੋਤ ਇੱਕ ਦਿਨ ਹੀ, ਅਤੇ ਭੁੱਲਣਾ ਨਹੀਂ ਤੁਸੀਂ। ਇਸ ਉਪਾਅ ਨੂੰ ਕਰਨ ਨਾਲ ਤੁਹਾਨੂੰ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਆਊਗੀ, ਮਹਾਰਾਜ ਜੀ ਦੱਸਦੇ ਨੇ, ਅਤੇ ਮਾਲੋ ਮਾਲ ਹੋ ਜਾਊਗਾ। ਬਹੁਤ ਸੌਖਾ ਨੁਕਤਾ ਨਾ, ਵਿਸ਼ਵਾਸ ਰੱਖਿਓ, ਹਰ ਹਾਲਤ ਇਹ ਕਾਮਯਾਬ ਨੁਕਤਾ, ਕਰਕੇ ਜ਼ਰੂਰ ਦੇਖਣਾ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਫਿਰ ਆਪਾਂ ਫਿਰ ਨਵੇਂ ਗੀਤ ਤੇ ਨਵੇਂ ਵੀਡੀਓ ਨਾਲ ਮਿਲਾਂਗੇ। ਨੁਕਤੇ ਬਾਰੇ ਮੈਂ ਤਾਂ ਕਹਿੰਦੀ ਹਾਂ, ਪੰਡਤਾਂ ਕੋਲੇ ਪੈਸੇ ਲਾ ਕੇ ਜਾਂਦੇ ਹੋ, ਇਹ ਮਹਾਤਮਾ ਨੇ ਦੱਸੇ ਹੋਏ ਨੇ, ਉਹ ਵੀ ਕਿਸੇ ਦਾ ਠੀਕ ਆਉਂਦਾ, ਕਿਸੇ ਦਾ ਨਾ, ਉਹ ਇਹਨਾਂ ਨੇ ਗਰੰਟੀਆਂ ਨਾਲ ਦੱਸੇ ਹੋਏ ਨੇ। ਇਹ ਜਿਹਦੇ ਤੁਲਸੀ ਦਾ ਬੂਟਾ ਹੈ ਹੀ ਨਹੀਂ ਘਰੇ, ਉਹ ਗਮਲਾ ਲਿਆਓ ਅਤੇ ਤੁਲਸੀ ਦਾ ਬੂਟਾ ਰੱਖੋ ਆਪਦੇ ਘਰੇ ਲਾ ਕੇ, ਹੈ ਨਾ। ਉਹ ਐਂਟੀਬਾਇਓਟਿਕ ਵੀ ਹੈ ਤੁਲਸੀ, ਖੰਘ ਜ਼ੁਕਾਮ ਤੋਂ ਵੀ ਉਹਦੇ ਪੱਤੇ ਚੱਬ ਲੈਂਦੇ ਹਾਂ ਤਾਂ ਨਹੀਂ ਰੇਸ਼ਾ ਖੰਘ ਜ਼ੁਕਾਮ ਰਹਿੰਦਾ, ਹੈ ਨਾ, ਚਾਹ 'ਚ ਪਾ ਕੇ ਲੈ ਲੈਂਦੇ ਹਾਂ। ਕੈਂਸਰ ਨੂੰ ਇਹ ਠੀਕ ਕਰਦੇ ਆ ਤੁਲਸੀ ਦਾ, ਇਹਦਾ ਬੂਟਾ ਵਧੀਆ। ਅਤੇ ਉਹ ਤੁਸੀਂ ਜ਼ਰੂਰ ਹਰੇਕ ਆਪਦੇ ਘਰੋਂ, ਅਸੀਂ ਲੋਕ ਤਾਂ ਲਾ ਕੇ ਰੱਖਦੇ ਹਾਂ, ਅਤੇ ਤੁਸੀਂ ਨੇ ਜਿਹਦੇ ਵੀ ਨਹੀਂ ਉਹ ਜ਼ਰੂਰ ਲਿਆਓ, ਗਮਲੇ 'ਚ ਲਾ ਲਓ। ਬਸ ਉਹਨੂੰ ਐਤਵਾਰ ਨੂੰ ਪਾਣੀ ਨਹੀਂ ਪਾਉਣਾ, ਊਂ ਪਾਣੀ ਪਾਉਂਦੇ ਰਹੋ, ਹੈ ਨਾ। ਚਲੋ ਹੁਣ ਦਿਓ ਮੈਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।